ਫਿਰੋਜ਼ਪੁਰ ਦੇ ਵਿੱਚ ਚੋਰਾਂ ਦਾ ਆਤੰਕ ਹੈ ਜਿਹੜਾ ਪੂਰੀ ਤਰ੍ਹਾਂ ਫੈਲਿਆ ਹੋਇਆ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦੀ ਬੇਦੀ ਕਲੋਨੀ ਦੇ ਵਿੱਚ ਰਾਤ ਸਮੇਂ ਦੋ ਸ਼ਰਾਰਤੀ ਚੋਰ ਲੋਕਾਂ ਦੇ ਘਰ ਵਿੱਚ ਦਾਖਲ ਹੁੰਦੇ ਵੇਖੇ ਗਏ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਸੋ ਨੌਜਵਾਨ ਅਤੇ ਕਲੋਨੀ ਵਾਸੀਆਂ ਨੇ ਚੋਰ ਨੂੰ ਫੜ ਲਿਆ। ਮੋਟਰਸਾਈਕਲ ਤੇ ਦੋ ਚੋਰ ਆਉਂਦੇ ਨੇ, ਫਿਰ ਚੋਰ ਇੱਕ ਘਰ ਦੇ ਵਿੱਚ ਵੜ ਜਾਂਦਾ, ਫਿਰ ਦੂਜਾ ਚੋਰ ਘਰ ਦੇ ਕੋਲ ਖੜਾ ਹੋ ਜਾਂਦਾ ਹੈ। ਇਸੇ ਦੌਰਾਨ ਇਲਾਕੇ ਦੇ ਵਿੱਚ ਕਾਰ ਦੇ ਵਿੱਚ ਨੌਜਵਾਨ ਆਉਂਦੇ ਨੇ ਅਤੇ ਜਦੋਂ ਉਹ ਕਾਰ ਦੇ ਵਿੱਚੋਂ ਉਤਰਦੇ ਨੇ ਤਾਂ ਵੇਖਦੇ ਨੇ ਉੱਥੇ ਇਸ ਦੌਰਾਨ ਇੱਕ ਘਰ ਵਿੱਚ ਇੱਕ ਹੋਰ ਚੋਰ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ ਕਲੋਨੀ ਦੇ ਲੋਕ ਵੀ ਘਰ ਤੋਂ ਬਾਹਰ ਆ ਜਾਂਦੇ ਨੇ। ਕਲੋਨੀ ਵਿਚਲੇ ਘਰ ਅਤੇ ਉਹ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਹੈ ਜਿਹੜਾ ਕਰ ਦਿੰਦੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਫਿਰੋਜ਼ਪੁਰ ਦੇ ਵਿੱਚ ਚੋਰਾਂ ਦਾ ਆਤੰਕ ਹੈ ਜਿਹੜਾ ਪੂਰੀ ਤਰ੍ਹਾਂ ਫੈਲਿਆ ਹੋਇਆ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦੀ ਬੇਦੀ ਕਲੋਨੀ ਦੇ ਵਿੱਚ ਰਾਤ ਸਮੇਂ ਦੋ ਸ਼ਰਾਰਤੀ ਚੋਰ ਲੋਕਾਂ ਦੇ ਘਰ ਵਿੱਚ ਦਾਖਲ ਹੁੰਦੇ ਵੇਖੇ ਗਏ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਸੋ ਨੌਜਵਾਨ ਅਤੇ ਕਲੋਨੀ ਵਾਸੀਆਂ ਨੇ ਚੋਰ ਨੂੰ ਫੜ ਲਿਆ। ਮੋਟਰਸਾਈਕਲ ਤੇ ਦੋ ਚੋਰ ਆਉਂਦੇ ਨੇ, ਫਿਰ ਚੋਰ ਇੱਕ ਘਰ ਦੇ ਵਿੱਚ ਵੜ ਜਾਂਦਾ, ਫਿਰ ਦੂਜਾ ਚੋਰ ਘਰ ਦੇ ਕੋਲ ਖੜਾ ਹੋ ਜਾਂਦਾ ਹੈ। ਇਸੇ ਦੌਰਾਨ ਇਲਾਕੇ ਦੇ ਵਿੱਚ ਕਾਰ ਦੇ ਵਿੱਚ ਨੌਜਵਾਨ ਆਉਂਦੇ ਨੇ ਅਤੇ ਜਦੋਂ ਉਹ ਕਾਰ ਦੇ ਵਿੱਚੋਂ ਉਤਰਦੇ ਨੇ ਤਾਂ ਵੇਖਦੇ ਨੇ ਉੱਥੇ ਇਸ ਦੌਰਾਨ ਇੱਕ ਘਰ ਵਿੱਚ ਇੱਕ ਹੋਰ ਚੋਰ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ ਕਲੋਨੀ ਦੇ ਲੋਕ ਵੀ ਘਰ ਤੋਂ ਬਾਹਰ ਆ ਜਾਂਦੇ ਨੇ। ਕਲੋਨੀ ਵਿਚਲੇ ਘਰ ਅਤੇ ਉਹ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਹੈ ਜਿਹੜਾ ਕਰ ਦਿੰਦੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.